ਅੱਜ ਆਪਾਂ ਤੁਹਾਡੇ ਵਾਸਤੇ ਪੂਰੀ ਵਧੀਆ ਵੀਡੀਓ ਤੇ ਵੀਡੀਓ 'ਚ ਪੂਰੀ ਵਧੀਆ ਸੋਹਣੀ ਕੋਠੀ ਤੇ ਮਾਲਕ ਨੇ ਪੂਰੇ ਚਾਵਾਂ ਨਾਲ ਤਿਆਰ ਕਰਵਾਈ ਹੋਈ ਹੈ। ਕਿਸੇ ਕਾਰਨ ਕਰਕੇ ਹੁਣ ਵੇਚਣੀ ਹੈ ਜੀ। ਵਧੀਆ ਰੇਟ ਮਾਲਕ ਨੇ ਮੰਗਿਆਗਾ। ਬਾਕੀ ਤੁਸੀਂ ਪੂਰੀ ਵੀਡੀਓ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਜੀ। ਕੱਲੀ ਕੱਲੀ ਆਪਾਂ ਗੱਲਬਾਤ ਕੀਤੀ ਹੈ ਵੀਡੀਓ 'ਚ, ਸਾਰਾ ਕੁਝ ਦੱਸਿਆ ਹੋਇਆ। ਪਹਿਲਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਜਿੰਨਾ ਕੰਮ ਆਪਾਂ ਕੋਠੀ ਦਾ ਕਰਵਾ ਸਕਦੇ ਹਾਂ, ਉਹ ਤੋਂ ਕਿਤੇ ਵੱਧ ਕੇ ਮਾਲਕ ਨੇ ਆਪਦੀ ਕੋਠੀ ਦਾ ਕੰਮ ਕਰਵਾਇਆ ਹੋਇਆ। ਰਸਤਾ ਪੂਰਾ ਵਧੀਆ ਲੱਗਦਾ, ਡਬਲ ਸਟੋਰੀ ਕੋਠੀ ਹੈ ਜੀ। ਜੇ ਆਪਾਂ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ 6 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ, ਰਜਿਸਟਰੀ ਵਾਲੀ ਜਗ੍ਹਾ ਸੀ। ਜੋ ਵੀ ਨਕਸ਼ਾ ਵਗੈਰਾ ਹੁੰਦਾ ਸਾਰਾ ਕੁਝ ਪਾਸ ਹੈਗਾ। ਤੇ ਕੱਲੀ ਕੱਲੀ ਗੱਲਬਾਤ ਆਪਾਂ ਕਰਦੇ ਹਾਂ ਜੀ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਵਧੀਆ ਮੇਨ ਗੇਟ ਜੀ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਮਾਲਕ ਨੇ ਪੂਰੀ ਵਧੀਆ ਸੋਹਣੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿੰਨਾ ਰੰਗ ਦਾ ਕੰਮ ਹੁੰਦਾ, ਰੰਗ ਦਾ ਕੰਮ ਮਾਲਕ ਨੇ ਕਰਵਾ ਰੱਖਿਆ, ਵਾਲਪੇਪਰ ਦਾ। ਜੇ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ। ਪੌੜੀਆਂ ਦਾ ਸਾਰਾ ਕੰਮ ਹੋਇਆ ਜੀ, ਵਧੀਆ ਪੌੜੀਆਂ ਨੇ, ਪੌੜੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ। ਜਦੋਂ ਆਪਾਂ ਲੋਬੀ ਦੇ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਕੰਮ ਤੁਸੀਂ ਆਪ ਚੈੱਕ ਕਰ ਲਓ ਜੀ, ਜਿੰਨਾ ਕੰਮ ਹੁੰਦਾ ਸੀ ਸਾਰਾ ਕੰਮ ਬਹੁਤ ਵਧੀਆ ਮਾਲਕ ਨੇ ਕਰਵਾਇਆ ਹੋਇਆ। ਤੇ ਤੁਸੀਂ ਚੈੱਕ ਕਰ ਲਓ, ਸਾਰਾ ਕੁਝ ਵੀਡੀਓ 'ਚ ਮਾਲਕ ਨੇ ਦਿਖਾਇਆ ਸੀ। ਜਿਹੜੀ ਵੀਡੀਓ ਆਪਣੇ ਕੋਲੇ ਮਾਲਕ ਨੇ ਬਣਾ ਕੇ ਭੇਜੀ ਹੈ, ਬਹੁਤ ਵਧੀਆ ਸੋਹਣੀ ਵੀਡੀਓ ਇਹਨਾਂ ਨੇ ਬਣਾਈ ਹੈ। ਤੇ ਜਿੰਨਾ ਕੰਮ ਤੁਹਾਨੂੰ ਮਿਲੂਗਾ ਜੀ, ਕੰਪਲੀਟ ਮਿਲੂਗਾ। ਕੋਈ ਆਪਾਂ ਨੂੰ ਐਦਾਂ ਕੰਮ ਨਹੀਂ ਮਿਲਣਾ ਵੀ ਕੋਠੀ ਨੂੰ ਖਰੀਦਣ ਤੋਂ ਬਾਅਦ ਆਪਾਂ ਨੂੰ ਕਰਵਾਉਣਾ ਪਵੇ ਜੀ। ਵਧੀਆ ਰਸੋਈ ਹੈ ਜੀ, ਰਸੋਈ ਤੁਸੀਂ ਚੈੱਕ ਕਰੋ, ਲਾਈਟਿੰਗ ਦਾ ਸਾਰਾ ਕੰਮ ਹੋਇਆ ਜੀ। ਬਾਕੀ ਟੂਟੀਆਂ ਦਾ ਪਾਣੀ ਸਪਲਾਈ ਹਰ ਇੱਕ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਲੋਬੀ ਵਧੀਆ ਦੇਖਣ ਨੂੰ ਮਿਲ ਜੂਗੀ, ਡਰਾਇੰਗ ਰੂਮ ਵਧੀਆ ਸੀ, ਬਾਕੀ ਬੈੱਡਰੂਮ ਵਗੈਰਾ ਜਿਹੜੇ ਬਣੇ ਹੋਏ ਨੇ ਉਹ ਵੀ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਤੇ ਗੱਲਬਾਤ ਆਪਾਂ ਸਾਰੀ ਦੀ ਸਾਰੀ ਕਰਾਂਗੇ, ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਹੈ, ਜਿਨ੍ਹਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ, ਉਹਨਾਂ ਨੇ ਸਾਰੀ ਜਾਣਕਾਰੀ ਵੀ ਦੱਸੀ ਹੈ ਤੇ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਜਿੰਨਾ ਕੁਝ ਵੀ ਕੋਠੀ ਦੇ ਵਿੱਚ ਬਣਿਆ ਹੋਇਆ ਸਾਰਾ ਕੁਝ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਾਕੀ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ, ਨਾਲ ਦੀ ਨਾਲ ਕਮੈਂਟ ਕਰੀ ਜਾਇਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਨਾਲ ਦੀ ਨਾਲ ਦੱਬਦੇ ਰਹੋ ਜਿੰਨੇ ਤੁਸੀਂ ਪਹੁੰਚ ਰਹੇ ਹੋ ਜੀ ਤੇ ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਜੀ। ਬਾਕੀ ਇਹ ਜਿਹੜਾ ਕਮਰਾ ਬਣਿਆ ਹੋਇਆ ਪੂਰਾ ਵਧੀਆ ਕਮਰਾ ਆਪ ਨੂੰ ਦੇਖਣ ਨੂੰ ਮਿਲੂਗਾ। ਜਿਹੜਾ ਇਹ ਕਮਰਾ ਤੁਸੀਂ ਦੇਖਿਆ ਸੀਗਾ, ਇਹਦੇ ਵਿੱਚ ਟੋਟਲ ਵਾਲਪੇਪਰ ਦਾ ਕੰਮ ਹੋਇਆ ਸੀ। ਤੇ ਇਹ ਜਿਹੜਾ ਕਮਰਾ ਜੀ, ਇਹਦੇ ਵਿੱਚ ਆਪਾਂ ਨੂੰ ਇੱਕ ਸਟੋਰ ਏਰੀਆ ਵੀ ਦੇਖਣ ਨੂੰ ਮਿਲੂਗਾ ਜੀ।
ਤੇ ਜਿੰਨੇ ਗੇਟ ਹੁੰਦੇ ਆ ਜੀ, ਜੋ ਵੀ ਜੋੜੀਆਂ ਦਾ ਕੰਮ ਹੁੰਦਾ, ਜਿੰਨੇ ਪੱਲੇ ਲੱਗਣੇ ਹੁੰਦੇ ਆ ਜੀ, ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਤੇ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਨਾਲ ਆਪਾਂ ਨੂੰ ਅਟੈਚ ਬਾਥਰੂਮ ਦੇਖਣ ਨੂੰ ਮਿਲੂਗਾ। ਬਾਥਰੂਮ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਟੂਟੀਆਂ ਦਾ ਟੋਟਲ ਕੰਮ ਹੋਇਆ ਸੀ, ਬਾਕੀ ਟਾਈਲਾਂ ਦਾ ਹਰ ਇੱਕ ਕੰਮ ਇੱਕ ਨੰਬਰ ਮਾਲਕ ਨੇ ਕਰਵਾਇਆ ਹੋਇਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਾਂ ਪੂਰੀ ਗੱਲਬਾਤ ਦੱਸ ਰਹੇ ਹਾਂ ਜੀ, ਕਿੱਥੇ ਕੋਠੀ ਹੈ, ਕਿੰਨਾ ਰੇਟ ਹੈ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਜੂਗਾ ਜੀ। ਤੇ ਵੀਡੀਓ ਨੂੰ ਕੱਟਿਓ ਨਾ ਜੀ, ਸਾਰੀ ਵੀਡੀਓ ਜ਼ਰੂਰ ਦੇਖਿਓ। ਬਾਕੀ ਜਿਹੜਾ ਇਹ ਕਮਰਾ ਜੀ, ਇਹ ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ। ਥੱਲੇ ਤੋਂ ਲੈ ਕੇ ਉੱਤੇ ਤੱਕ ਇਹਨਾਂ ਨੇ ਟਾਈਲਾਂ ਲਵਾ ਰੱਖੀਆਂ ਸੀ। ਟਾਈਲਾਂ ਦਾ ਕੰਮ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਜਿਹੜੀਆਂ ਪੌੜੀਆਂ ਨੇ, ਪੌੜੀਆਂ ਤੇ ਵੀ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲੂਗਾ। ਬਾਕੀ ਪੌੜੀਆਂ ਤੁਸੀਂ ਆਪ ਹੀ ਚੈੱਕ ਕਰ ਲਓ। ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ। ਉੱਪਰਲਾ ਪੋਰਸ਼ਨ ਵੀ ਤੁਹਾਨੂੰ ਮੈਂ ਦਿਖਾਉਣਾ ਹੈ। ਬਾਕੀ ਉੱਪਰ ਆਪਾਂ ਪਹੁੰਚ ਗਏ। ਉੱਤੇ ਆਪਾਂ ਜੇ ਫਰਸ਼ ਦੀ ਗੱਲ ਕਰੀਏ ਥੱਲੇ ਜੀ, ਤਾਂ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਉੱਪਰ ਤੋਂ ਉੱਤੇ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਉੱਤੇ ਵੀ ਆਪਾਂ ਚੱਲਾਂਗੇ ਜੀ। ਪਹਿਲਾਂ ਤੁਸੀਂ ਦੇਖ ਲਓ ਉੱਤੇ ਕੀ ਕੁਝ ਬਣਿਆ ਹੋਇਆ। ਪਹਿਲਾਂ ਤਾਂ ਤੁਸੀਂ ਇਹ ਕਮਰਾ ਦੇਖੋ ਜੀ, ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ ਜੀ। ਕਮਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ, ਵਧੀਆ ਕਮਰਾ ਦੇਖਣ ਨੂੰ ਮਿਲੂਗਾ। ਨਾਲ ਅਟੈਚ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ। ਜਿਵੇਂ ਥੱਲੇ ਬਾਥਰੂਮ ਤੁਸੀਂ ਦੇਖੇ ਸੀਗੇ ਤਿਆਰ, ਬਿਲਕੁਲ ਉਵੇਂ ਆਪਾਂ ਨੂੰ ਉੱਤੇ ਵੀ ਦੇਖਣ ਨੂੰ ਮਿਲਣਗੇ ਜੀ। ਕੰਮ ਸਾਰਾ ਮਾਲਕ ਨੇ ਜਿੰਨਾ ਵੀ ਕਰਵਾਇਆ ਹੋਇਆ ਸੋਹਣਾ ਕਰਵਾਇਆ ਹੋਇਆ, ਸੋਹਣੀ ਕੋਠੀ ਹੈ ਜੀ। ਬਸ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਹੈ। ਮਾਲਕ ਕਹਿੰਦੇ ਵੀ ਵੇਚਣੀ ਤਾਂ ਨਹੀਂ ਸੀਗੀ, ਪਰ ਲੋੜ ਕਰਕੇ ਵੇਚਣੀ ਪੈ ਰਹੀ ਹੈ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਕਪੂਰਥਲੇ ਏਰੀਆ 'ਚ ਪਹੁੰਚੀ ਹੈ। ਮਾਲਕ ਜਿਹੜੇ ਆਪ ਨੇ ਕੋਠੀ ਦੇ, ਉਹਨਾਂ ਨੇ ਜਿੰਨੀ ਜਾਣਕਾਰੀ ਦੱਸੀ ਹੈ ਤੁਹਾਨੂੰ ਵੀਡੀਓ 'ਚ ਦੱਸ ਰਹੇ ਹਾਂ ਜੀ। ਮਾਲਕ ਨੇ ਕਿਹਾ ਕਪੂਰਥਲੇ ਕੋਠੀ ਹੈ ਤੇ ਕੋਈ ਆ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮੋਬਾਈਲ ਨੰਬਰ ਵੀ ਤੁਹਾਨੂੰ ਆਪਾਂ ਵੀਡੀਓ 'ਚ ਦੇ ਦਾਂਗੇ ਜੀ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦੀ ਹੈ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ 35 ਲੱਖ ਰੁਪਇਆ ਪਹੁੰਚੀ ਹੈ ਜੀ। 35 ਲੱਖ ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਰੇਟ ਐਡਜਸਟਮੈਂਟ ਕਰ ਲਾਂਗੇ। ਤੇ ਇਕੱਲੀ ਇਕੱਲੀ ਗੱਲਬਾਤ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਜੋ ਕੁਝ ਵੀ ਬਣਿਆ ਹੋਇਆ, ਜਿਵੇਂ ਕਿ ਪੂਜਾ ਰੂਮ ਤੁਸੀਂ ਦੇਖ ਰਹੇ ਹੋ ਜੀ, ਉੱਪਰ ਵੀ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲੂਗੀ, ਕਮਰੇ, ਲੋਬੀ, ਹਰ ਚੀਜ਼ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗਾ ਤੇ ਪਾਣੀ ਦਾ ਵਧੀਆ ਪ੍ਰਬੰਧ ਹੈ ਜੀ ਤੇ ਹਰ ਇੱਕ ਚੀਜ਼ ਕੰਪਲੀਟ ਮਿਲੂਗੀ। 6 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ, ਤੁਸੀਂ ਉਹ ਵੀ ਨੋਟ ਕਰ ਲਓ ਨਾਲ ਦੀ ਨਾਲ ਹੀ। ਨੰਬਰ ਹੈ ਜੀ 7976643884। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਮਾਲਕ ਨੂੰ ਟਾਈਮ ਦੇ ਦਿਓ ਜੀ।
ਗੱਲ ਕਰਨ ਤੋਂ ਬਾਅਦ ਵੀ ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਤੁਸੀਂ ਫਰੀ ਰਹੋ ਜੀ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜਦੋਂ ਤੁਸੀਂ ਜਾ ਕੇ ਕੋਠੀ ਨੂੰ ਦੇਖੋਗੇ, ਨਾਲੇ ਤਾਂ ਗਲੀ ਚੈੱਕ ਕਰ ਲਿਓ, ਬਾਕੀ ਤਾਂ ਤੁਸੀਂ ਵੀਡੀਓ 'ਚ ਦੇਖ ਲਈ ਸੀਗੀ, ਗਲੀ ਪੂਰੀ ਖੁੱਲੀ ਡੁੱਲੀ ਇਹਨਾਂ ਨੂੰ ਲੱਗਦੀ ਹੈ। ਬਾਕੀ ਸਾਰੀ ਕੋਠੀ ਨੂੰ ਚੈੱਕ ਕਰ ਲਿਓ। ਜਦੋਂ ਫਿੱਟ ਬੈਠ ਗਈ ਤੁਹਾਨੂੰ ਕੋਠੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਮੁਕਾ ਲਿਓ ਜੀ। ਰੇਟ ਮੁਕਾ ਕੇ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਕਪੂਰਥਲੇ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲੂਗੀ ਜਿਹੜੀ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਇਹਦੇ ਵਿੱਚ ਆਪਾਂ ਟੋਟਲ ਗੱਲ ਕਰੀਏ ਤਾਂ 5 ਕਮਰੇ ਮਾਲਕ ਨੇ ਦੱਸੇ ਨੇ, 2 ਲੋਬੀਆਂ, ਇੱਕ ਥੱਲੇ ਇੱਕ ਉੱਤੇ ਜੀ। ਡਰਾਇੰਗ ਏਰੀਆ ਆਪਾਂ ਨੂੰ ਇੱਕ ਦੇਖਣ ਨੂੰ ਮਿਲੂਗਾ ਸਿਰਫ ਥੱਲੇ ਜੀ, 2 ਕਿਚਨ ਤੇ ਇੱਕ ਆਪਾਂ ਨੂੰ ਸਟੋਰ ਏਰੀਆ ਦੇਖਣ ਨੂੰ ਮਿਲੂਗਾ। ਤੇ ਟੋਟਲ ਆਪਾਂ ਬਾਥਰੂਮ ਦੀ ਗੱਲ ਕਰੀਏ ਤਾਂ ਇਹਨਾਂ ਨੇ 4 ਬਾਥਰੂਮ ਦੱਸੇ ਨੇ ਜੀ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖ ਲਿਆ ਜੀ, ਕਨਫਰਮ ਤੁਸੀਂ ਸਾਰਾ ਕੁਝ ਕਰ ਹੀ ਲਿਆ ਜੀ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਸੀਗੀ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਆ, ਜਿਹੜੀ ਆਪਾਂ ਅੱਜ ਕੋਠੀ ਲੈ ਕੇ ਪਹੁੰਚੇ ਹਾਂ, ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜੀ, ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ, ਤੇ ਹਰ ਰੋਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਦੇਖਣਾ ਚਾਹੁੰਦੇ ਹੋ ਹਰ ਰੋਜ਼, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ ਦੱਬ ਕੇ ਰੱਖ ਰੱਖਿਆ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਹੁਣੇ Subscribe ਕੀਤਾ, ਹੁਣੇ Subscribe ਬਟਨ ਦੱਬਿਆ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ, ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਘਰ ਕੋਠੀ ਮਕਾਨ ਚਾਹੀਦਾ ਜੀ। ਬਾਕੀ ਵੀਡੀਓ ਵਧੀਆ ਲੱਗੀ ਆ ਤਾਂ ਜਰੂਰ ਕਮੈਂਟ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਯਾਰਾਂ ਮਿੱਤਰਾਂ ਕੋਲੇ, ਆਸ ਪੜੋਸ ਦੇ ਵਿੱਚ, ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।